ਹੁਣ ਤੁਹਾਨੂੰ ਮੇਰੀ ਬੇਨਤੀ ਆ ਵੀ ਓਨਾ ਚਿਰ ਕਿਸੇ ਨੇ ਨਹੀਂ ਜਾਣਾ ਜਿੰਨਾ ਚਿਰ ਆਪਾਂ ਉਹਨੂੰ ਬੰਦ ਨਹੀਂ ਕਰਾਉਂਦੇ, ਭਾਵੇਂ 24 ਘੰਟੇ ਮੋਰਚਾ ਚੱਲੇ।
ਪੰਜਾਬ ਸਰਕਾਰ ਮੁਰਦਾਬਾਦ! ਕਿਸਾਨਾਂ ਦਾ ਏਕਾ, ਕਿਸਾਨ ਮਜ਼ਦੂਰ ਏਕਤਾ।
ਮਾਛੀਵਾੜਾ ਸਾਹਿਬ ਨੇੜਲੇ ਗੜੀ ਪੁਲ ਤੇ ਹੱਡ ਚੀਰਵੀਂ ਠੰਡ ਦੇ ਵਿੱਚ ਇਕੱਠੇ ਹੋਏ ਵੱਡੇ ਗਿਣਤੀ ਵਿੱਚ ਲੋਕਾਂ ਨੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ, ਜਿਸ ਦਾ ਕਾਰਨ ਬਣਿਆ ਪੰਜਾਬ ਸਰਕਾਰ ਦਾ ਕਥਿਤ ਤੌਰ ਤੇ ਉਹ ਫੈਸਲਾ, ਜਿਸ ਅਨੁਸਾਰ ਕਿਸਾਨਾਂ ਨੇ ਆਰੋਪ ਲਗਾਇਆ ਕਿ ਰੋਪੜ ਤੋਂ ਲੁਧਿਆਣੇ ਤੱਕ ਚੱਲਦੀ ਸਰਹੰਦ ਨਹਿਰ, ਜਿਹੜੀ ਕਿ ਕੱਚੀ ਹੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਉਸ ਨੂੰ ਸਰਕਾਰ ਵੱਲੋਂ ਪੱਕਾ ਕੀਤਾ ਜਾ ਰਿਹਾ ਹੈ, ਜਿਸ ਦੇ ਲਈ ਸਰਕਾਰ ਵੱਲੋਂ ਭਾਰੀ ਮਸ਼ੀਨਰੀ ਵੀ ਨਹਿਰ ਦੇ ਕਿਨਾਰੇ ਕੰਮ ਤੇ ਲਗਾ ਦਿੱਤੀ ਗਈ ਹੈ। ਇਸ ਸਭ ਦਾ ਪਤਾ ਲੱਗਦੇ ਹੀ ਕਿਸਾਨ ਜਥੇਬੰਦੀਆਂ ਅਤੇ ਕੁਝ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਦੀ ਅਗਵਾਈ ਵਿੱਚ ਵੱਡਾ ਇਕੱਠ ਹੋਇਆ, ਜਿਨ੍ਹਾਂ ਵੱਲੋਂ ਇਹ ਫੈਸਲਾ ਨਾ ਬਦਲੇ ਜਾਣ ਦੀ ਸੂਰਤ ਵਿੱਚ 3 ਜਨਵਰੀ ਤੋਂ ਰੋਡ ਜਾਮ ਕਰਕੇ ਗੜੀ ਪੁਲ ਤੇ ਪੱਕਾ ਮੋਰਚਾ ਲਗਾਉਣ ਦਾ ਐਲਾਨ ਵੀ ਕੀਤਾ ਗਿਆ। ਇਸ ਸੰਬੰਧੀ ਇਹਨਾਂ ਜਥੇਬੰਦੀਆਂ ਦੇ ਆਗੂਆਂ ਦੀ ਇੱਕ ਮੀਟਿੰਗ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਐਸਡੀਐਮ ਦਫ਼ਤਰ ਸਮਰਾਲਾ ਵਿਖੇ ਵੀ ਹੋਈ, ਜਿਹੜੀ ਕਿ ਬੇਸਿੱਟਾ ਨਿਕਲੀ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਅਤੇ ਨਹਿਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਨਹਿਰ ਨੂੰ ਪੱਕਾ ਨਹੀਂ ਕੀਤਾ ਜਾਵੇਗਾ, ਸਿਰਫ ਚੌੜਾ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ। ਪਰੰਤੂ ਕਿਸਾਨ ਆਗੂ ਅਤੇ ਆਸ-ਪਾਸ ਦੇ ਲੋਕ ਇਸ ਕੰਮ ਨੂੰ ਤੁਰੰਤ ਬੰਦ ਕਰਨ ਲਈ ਬਜ਼ਿੱਦ ਰਹੇ ਅਤੇ ਉਹਨਾਂ ਵੱਲੋਂ 3 ਜਨਵਰੀ ਤੋਂ ਪੱਕਾ ਮੋਰਚਾ ਲਗਾਉਣ ਦਾ ਐਲਾਨ ਕਰ ਦਿੱਤਾ ਗਿਆ। ਆਓ ਗੱਲ ਕਰਦੇ ਹਾਂ ਕਿਸਾਨ ਆਗੂਆਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ।
ਮੀਟਿੰਗ ਕੀਤੀ ਗਈ ਹੈ ਜਿਹੜੀ ਹੁਣ ਅੱਜ ਐਸਡੀਐਮ ਨਾਲ।
ਮੀਟਿੰਗ ਦੇ ਵਿੱਚ ਫੈਸਲਾ ਤਾਂ ਇਹ ਲਿਆ ਗਿਆ, ਉਹ ਜਾਣੀ ਆਪਣੇ ਤੱਥ ਦੱਸੀ ਗਏ ਨੇ ਜੋ ਸਰਕਾਰ ਦੇ ਦਿੱਤੇ ਨੇ। ਤੁਹਾਨੂੰ ਪਤਾ ਹੀ ਆ, ਮੁਲਾਜ਼ਮ ਤਾਂ ਆਪਣਾ ਪੱਖੇ ਭਾਰੀ ਰੱਖਦੇ ਹੁੰਦੇ ਨੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਪ੍ਰੈਕਟੀਕਲੀ ਆ ਕੇ ਤੁਸੀਂ ਸਾਡੇ ਨਾਲ ਉੱਥੇ ਦੇਖੋ ਜਾਂ ਸਾਡੇ ਨਾਲ ਡਿਬੇਟ ਤੇ ਬੈਠੋ, ਉਸ ਹਿਸਾਬ ਨਾਲ ਗੱਲ ਹੋਊਗੀ। ਅਸੀਂ ਤਾਂ ਉਹਨਾਂ ਨੂੰ ਕਹਿਤਾ ਵੀ ਸਵੇਰੇ ਅਸੀਂ ਤੁਹਾਡੀਆਂ ਮਸ਼ੀਨਾਂ ਰੋਕੀਆਂ ਜਾਣਗੀਆਂ। ਸਾਰੀਆਂ ਜਥੇਬੰਦੀਆਂ ਦਾ ਸੰਯੁਕਤ ਮੋਰਚੇ ਵੱਲੋਂ ਵੀ ਇਕੱਠ ਹੋ ਗਿਆ ਔਰ ਹੋਰ ਆਪਣੇ ਰਾਜਨੀਤਿਕ ਜਥੇਬੰਦੀਆਂ ਵੀ, ਆਮ ਪੇਂਡੂ ਜਨ ਸਮੂਹ, ਸਾਰਿਆਂ ਦੀ ਇਹ ਮੰਗ ਆ। ਉਸ ਮੰਗ ਦੇ ਹਿਸਾਬ ਨਾਲ ਹੁਣ ਅਸੀਂ ਸਵੇਰੇ 11 ਵਜੇ ਸੜਕ ਬੰਦ ਕਰਾਂਗੇ, ਉੱਥੇ ਧਰਨੇ ਤੇ ਬੈਠਾਂਗੇ। ਹੋ ਸਕਦਾ ਉੱਥੇ ਕੋਈ ਹੋਰ ਵੀ ਐਕਸ਼ਨ ਲੈਣਾ ਪੈ ਗਿਆ ਸਾਂਝਾ, ਤਾਂ ਹੋਰ ਵੱਡਾ ਐਕਸ਼ਨ ਵੀ ਲਿਆ ਜਾਊ।
ਕਿਹੜਾ ਕਿਹੜਾ ਹਾਈਵੇ ਆ ਜਿਹੜਾ ਵਾ ਜਾਮ ਕੀਤਾ ਜਾਵੇਗਾ?
ਸਵੇਰੇ ਗੜੀ ਦਾ ਪੁਲ ਬੰਦ ਕਰਿਆ ਜਾਊਗਾ ਜੀ।
ਗੜੀ ਦਾ ਪੁਲ ਪ੍ਰੋਪਰ ਬੰਦ ਕੀਤਾ ਜਾਊਗਾ?
ਪ੍ਰੋਪਰ ਬੰਦ ਕਰਿਆ ਜਾਊਗਾ।
ਕਿੰਨੇ ਕੁ ਸਮੇਂ ਲਈ ਕੀਤਾ ਜਾਊਗਾ ਜੀ?
ਅਣਮਿੱਥੇ ਸਮੇਂ ਲਈ ਹੋਊਗਾ ਜੀ। ਜਦ ਤੱਕ ਮਸ਼ੀਨਾਂ ਕੱਢ ਕੇ ਬਾਹਰ ਨਹੀਂ ਜਾਂਦੇ, ਉਹ ਬੰਦ ਨਹੀਂ ਕਰਦੇ।
ਮੀਟਿੰਗ 'ਚ ਕੋਈ ਸਹਿਮਤੀ ਨਹੀਂ ਬਣੀ? ਗੱਲਬਾਤ
ਨਹੀਂ ਬਣੀ ਨਹੀਂ ਜੀ ਹੈਗੀ, ਬਣੀ ਨਹੀਂ।
ਉਹ ਮੰਨਣ ਨੂੰ ਤਿਆਰ ਨਹੀਂ ਹੈਗੇ?
ਨਹੀਂ ਜੀ, ਉਹ ਆਪਣੀ ਲੋਲੀਪੌਪ ਦੇਈ ਜਾਂਦੇ ਨੇ, ਬਣੀ ਨਹੀਂ ਹੈਗੀ ਸਹਿਮਤੀ। ਅਸੀਂ ਕਿਹਾ ਵੀ ਪ੍ਰੈਕਟੀਕਲੀ ਆ ਕੇ ਦੇਖੋ ਤੁਸੀਂ, ਕਾਗਜ਼ੀ ਸਾਡੇ ਕੋਲ ਲੱਗ ਜਾਂਦੇ ਹੋ ਵੀ ਸਾਡੀ ਡਰਾਇੰਗ ਚ ਆਹ ਅਸੀਂ ਤਾਂ ਇੱਕ ਦਰਖਤ ਕੱਟ ਦਈਏ, ਸਾਡੇ ਤੇ ਤਾਂ ਪਰਚਾ ਹੁੰਦਾ, ਸਾਨੂੰ ਲੰਘਣ ਨੂੰ ਡਿੱਕਾ ਲੱਗਦਾ। ਇਹਨਾਂ ਨੇ ਹੁਣ ਹਜ਼ਾਰਾਂ ਹੀ ਦਰਖਤ ਕੱਟ ਦੇਣਾ, ਅਸੀਂ ਨਹਿਰ ਚੌੜੀ ਕਰਨੀ ਆ, ਫਿਰ ਇਹਨਾਂ ਨੇ ਕਹਿਣਾ ਇਹਦੀਆਂ ਛਿੱਪਾਂ ਡਿੱਗਦੀਆਂ ਨੇ, ਹੁਣ ਅਸੀਂ ਇਹਨੂੰ ਪੱਕਾ ਕਰਨਾ। ਸਾਨੂੰ ਤਾਂ ਉਹ ਕਹਿੰਦੇ ਵੀ ਪੱਕੀ ਕਰਨੀ ਨਹੀਂ, ਪਰ ਉਹ ਪੱਕੀ ਕਰ ਰਹੇ ਨੇ, ਸਾਰੀ ਉਹਨਾਂ ਦੀ ਬਣੀ ਹੀ ਆ। ਇਹ ਇੱਕ ਸਾਨੂੰ ਲੋਲੀਪੌਪ ਹੀ ਦਿੰਦੇ ਨੇ, 21 ਦਿਨ ਦੀ ਬੰਦੀ ਆ, 5-10 ਦਿਨ ਲੰਘ ਗਏ, 10 ਦਿਨਾਂ 'ਚ ਇਹਨਾਂ ਨੇ ਜਿੰਨਾ ਕੁ ਸਾਨੂੰ ਕਹਿੰਦੇ ਨੇ ਓਨਾ ਉਹ ਪੱਕਾ ਕਰ ਦੇਣਾ। ਅਗਲੀ ਵਾਰ 'ਚ ਪ੍ਰਪੋਜ਼ਲ ਬਣੀ ਹੋਈ ਆ 3 ਸਾਲ ਦੀ ਇਹਨਾਂ ਦੀ, ਫੇਰ ਪੱਕਾ ਕਰ ਦੇਣਾ। ਇਸ ਲਈ ਅਸੀਂ ਹੁਣੇ ਇਹਨਾਂ ਨੂੰ ਕਰ ਨਹੀਂ ਦੇਣਾ, ਉਹਨਾਂ ਨੂੰ ਵਾਰਨਿੰਗ ਦਿਆ। ਇਹ ਕੋਲ ਹੀ ਐਸਡੀਐਮ ਸਾਹਿਬ ਸਾਰੇ ਬੈਠੇ ਸੀ ਮੁਲਾਜ਼ਮ।
ਕੱਲ੍ਹ ਨੂੰ ਰੋਡ ਜਾਮ ਕੀਤਾ ਜਾਊਗਾ ਜੀ?
ਰੋਡ ਜਾਮ ਕਰਿਆ ਜਾਊ।
ਠੀਕ ਹੈ।
ਦੇਖੋ, ਸਾਡੇ ਸਮਰਾਲਾ ਦੇ ਕਿਸਾਨ ਭਰਾ, ਅੱਜ ਜਿਹੜੀ ਸਾਡੀ ਐਸਸੀ ਸਾਹਿਬ ਕਨਾਲ ਵੱਲੋਂ ਜਿਹੜਾ ਇੱਕ ਪ੍ਰੋਜੈਕਟ ਚੱਲ ਰਿਹਾ, ਜਿਹੜੀ ਸਾਡੀ ਨਹਿਰ ਹੈ ਉਹਨੂੰ ਖੁਲਾਈ ਚੌੜਾ ਕਰਨ ਲਈ ਤੇ ਕੁਛ ਇੱਕ ਥਾਵਾਂ ਤੋਂ ਉਹਦੇ ਜਿਹੜੇ ਸਾਈਡਾਂ ਪੱਕੀਆਂ ਕਰਨ ਲਈ। ਉਹਦਾ ਲੋੜ ਕਿਉਂ ਪਈ ਸਾਈਡਾਂ ਪੱਕੀਆਂ ਕਰਨ ਲਈ ਕੁਛ ਇੱਕ ਥਾਵਾਂ ਤੋਂ? ਜਿਵੇਂ ਕਿ ਤੁਹਾਨੂੰ ਪਤਾ ਵੇ, ਮੀਟਿੰਗ ਦੇ ਵਿੱਚ ਦੱਸਿਆ ਗਿਆ ਵੇ ਐਸਸੀ ਸਾਹਿਬ ਵੱਲੋਂ, ਜਿਹੜੀ ਇਹਦੀ ਕਪੈਸਿਟੀ ਹੈ ਉਹ ਹੈਗੀ 12,000 ਕਿਊਸਿਕ ਪਾਣੀ ਨੂੰ ਕੈਰੀ ਕਰਨ ਦੀ। ਉਹਨੂੰ ਵਧਾ ਕੇ ਅਸੀਂ 15,000 ਕਿਊਸਿਕ ਕਰਨ ਜਾ ਰਹੇ ਹਾਂ। ਉਹਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਦੋਂ ਪਾਣੀ ਪਿੱਛੋਂ ਵੱਧ ਛੱਡਿਆ ਜਾਏਗਾ, ਕਿਤੇ ਉਹ ਜਿਹੜੇ ਆ ਬੈੱਡਸ ਹੈਗੇ ਨੇ, ਸਾਈਡਾਂ ਹੈਗੀਆਂ, ਉਹ ਕਿਤੋਂ ਪਾਣੀ ਦਾ ਕਰਕੇ ਟੁੱਟ ਨਾ ਜਾਵੇ, ਲੋਕਾਂ ਦੀ ਜਾਨਾਂ ਨੂੰ ਮਾਲੀ ਨੁਕਸਾਨ ਨਾ ਹੋ ਜਾਵੇ। ਉਹਨੂੰ ਧਿਆਨ ਦੇ ਵਿੱਚ ਰੱਖੋ, ਜਿੰਨੇ ਸਾਈਡਾਂ ਦੀ ਪੱਕੇ ਦੀ ਲੋੜ ਹੈ ਪਰਟੀਕੂਲਰ ਉਸ ਥਾਵਾਂ 'ਤੇ 3 ਸਾਲ ਦੇ ਵਿੱਚ ਇਹਨੂੰ ਪੱਕਾ ਕੀਤਾ ਜਾਣਾ ਵੇ। ਸਮਰਾਲੇ ਦੇ ਬਿਲਕੁਲ ਲਾਸਟ ਪੁਆਇੰਟ 'ਤੇ ਫਿਲਹਾਲ ਇਸ ਵਾਰੀ ਪੱਕਾ ਕੀਤਾ ਜਾਣਾ ਵੇ, ਪਲੱਸ ਇਸ ਜਿਹੜੀ ਕਹਿ ਲਓ ਨਹਿਰ ਨੂੰ ਚੌੜਾ ਕੀਤਾ ਜਾਣਾ ਤਾਂ ਕਿ ਪਾਣੀ ਦੀ ਕਪੈਸਿਟੀ ਤਾਂ ਵੱਧ ਸਕੇ। ਸਾਡੇ ਕਿਸਾਨ ਭਰਾਵਾਂ ਦੇ ਖਦਸ਼ਾ ਸੀ ਚੌੜਾ ਕਰਨ ਨਾਲ ਜਿਹੜੇ ਇੱਥੇ ਦਰਿਆਵਾਂ ਦੇ ਕੰਢੇ ਦੇ ਉੱਤੇ ਰੁੱਖ ਲੱਗੇ ਨੇ ਉਹ ਸਾਰੇ ਡਿੱਗ ਪੈਣਗੇ। ਸੋ ਐਸਸੀ ਸਾਹਿਬ ਨੇ ਉਹ ਖਦਸ਼ਾ ਦੂਰ ਕੀਤਾ ਵੇ ਕਿ ਅਸੀਂ ਫਿਰ 10-10 ਫੁੱਟ ਚੌੜਾ ਕਰ ਰਹੇ ਹਾਂ, 10 ਤੋਂ 15। ਜਿੱਥੇ ਕਿਤੇ ਆਪਣੇ ਰੁੱਖ ਆਉਂਦੇ ਨੇ ਉਸ ਥਾਂ ਤੋਂ ਹਾਲੇ ਉਹਨੂੰ ਕਨਾਲ ਨੂੰ ਚੌੜਾ ਨਹੀਂ ਕੀਤਾ ਜਾ ਰਿਹਾ ਤਾਂ ਕਿ ਰੁੱਖਾਂ ਨੂੰ ਨੁਕਸਾਨ ਨਾ ਪਹੁੰਚੇ। ਪਹਿਲੋਂ ਅਸੀਂ ਇਸ ਸਾਲ ਜੋ ਇਹਨਾਂ ਨੇ ਦੱਸਿਆ ਵੀ ਰੁੱਖ ਲਾਵਾਂਗੇ, ਅਗਲੇ ਸਾਲ ਇਹ ਰੁੱਖਾਂ ਨੂੰ ਜਿਹੜੀ ਹੈ ਪਟਾਈ ਹੋਏਗੀ ਜਦੋਂ ਰੁੱਖ ਸਾਡੇ ਪੁਰਾਣੇ ਚੱਲ ਪੈਣਗੇ। ਸੋ ਮੈਨੂੰ ਲੱਗਦਾ ਵੇ 3000 ਕਿਊਸਿਕ ਪਾਣੀ ਪੰਜਾਬ ਨੂੰ ਮਿਲੇਗਾ, 9 ਲੱਖ ਹੈਕਟੇਅਰ ਜਿਹੜਾ ਏਰੀਆ ਵੇ ਔਰ ਹੋਰ ਉਹਨੂੰ ਸਿੰਚਾਈ ਜਿਹੜਾ ਆਪਣੇ ਟਿਊਬਵੈੱਲ ਦੇ ਪਾਣੀ ਤੋਂ ਨਿਜਾਤ ਮਿਲੇਗੀ, ਉਹ ਦਰਿਆਈ ਪਾਣੀ ਤੋਂ ਸਿੰਚਾਈ ਹੋ ਸਕੇਗੀ। ਪੰਜਾਬ ਲਈ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੈਗੀ ਹੈ। ਪੰਜਾਬ ਸਰਕਾਰ ਜੇ ਇਸ ਪ੍ਰੋਜੈਕਟ 'ਤੇ ਪੈਸਾ ਲਾ ਰਹੀ ਹੈ, ਕੋਈ ਸਰਵੇ ਕਰਕੇ ਲਾ ਰਹੀ ਹੈ। ਇੱਕ ਜਿਹੜੇ ਕਿਸਾਨ ਭਰਾਵਾਂ ਦਾ ਇੱਕ ਖਦਸ਼ਾ ਹੋਰ ਸੀ, ਜਿਹੜਾ ਪਾਣੀ ਰੀਚਾਰਜ ਹੁੰਦਾ ਵੇ, ਉਹ ਸਾਈਡਾਂ ਪੱਕੀਆਂ ਕਰਨ ਨਾਲ ਰੀਚਾਰਜ ਜਿਹੜੀ ਉਹਦੀ ਕਪੈਸਿਟੀ ਘੱਟ ਜਾਏਗੀ। ਪਰ ਜੋ ਸਾਡੇ ਐਸਸੀ ਸਾਹਿਬ ਨੇ ਦੱਸਿਆ, ਇਸ ਤੋਂ ਪਹਿਲੋਂ ਜਿਹੜਾ ਇਸ ਕਨਾਲ ਦਾ ਰੀਚਾਰਜ ਦਾ ਜਿਹੜਾ ਹੈਗਾ ਕਪੈਸਿਟੀ ਹੈ ਉਹ 426 ਦੇ ਕਰੀਬ ਕਿਊਸਿਕ ਫੀਟ ਜਿਹੜਾ ਪਾਣੀ ਹੈ ਉਹ ਲੈਂਦੀ ਹੈ। ਕਿਉਂਕਿ ਇਹ ਚੌੜੀ ਹੋ ਜਾਣੀ ਹੈ, ਕੁਝ ਥਾਵਾਂ 'ਤੇ ਬੈੱਡ ਪੱਕੇ ਹੋ ਜਾਣੇ ਆ ਤੇ ਇਹਦੀ ਜਿਹੜੀ ਚੌੜੀ ਹੋਣ ਕਰਕੇ ਜਿਹੜੀ ਇਹ ਰੀਚਾਰਜਿੰਗ ਕਪੈਸਿਟੀ ਵੀ ਵੱਧ ਜਾਣੀ, ਉਹ 465 ਕਿਊਸਿਕ ਦੇ ਕਰੀਬ ਪਹੁੰਚ ਜਾਣੀ ਹੈ। ਸੋ ਦੋਵਾਂ ਪਾਸੇ ਸਾਨੂੰ ਫਾਇਦਾ ਵੇ, ਇੱਕ ਤੇ ਰੀਚਾਰਜ ਕਪੈਸਿਟੀ ਸਾਡੀ ਵੱਧ ਰਹੀ ਹੈ, ਦੂਜਾ ਪੰਜਾਬ ਨੂੰ 3000 ਕਿਊਸਿਕ ਪਾਣੀ ਹੋਰ ਮਿਲ ਰਿਹਾ। ਸੋ ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਇਸ ਜਿਹੜੇ ਪ੍ਰੋਜੈਕਟ ਦਾ ਵੱਧ ਚੜ੍ਹ ਕੇ ਸਾਥ ਦੇਣ ਤੇ ਜਿਹੜੇ ਆਪਾਂ ਇਹ ਪਾਣੀ ਨੂੰ ਜਿਹੜਾ ਲੋਕਾਂ ਦੇ ਕਿਸਾਨਾਂ ਆਪਣੇ ਮਾਲਵੇ ਬੈਲਟ ਤੱਕ ਅੱਗੇ ਦੀ ਪਹੁੰਚਾ ਸਕੀਏ, ਸਾਰੇ ਪੰਜਾਬ 'ਚ ਜਿਹੜਾ ਪਾਣੀ ਮਿਲਣਾ ਵੇ ਉਹਨੂੰ ਦੇ ਸਕੀਏ। ਜਿੱਥੋਂ ਤੱਕ ਇਹਨਾਂ ਦਾ ਇੱਕ ਸੀਗਾ ਖਦਸ਼ਾ ਵੀ ਚੌੜੀ ਹੋਣ ਨਾਲ ਕੋਈ ਨੁਕਸਾਨ ਹੋ ਜਾਏਗਾ, ਜਿਹੜਾ ਆਪਣਾ ਸੇਮ ਹੋ ਜਾਏਗਾ, ਪਾਣੀ ਘਟ ਜਾਏਗਾ ਸਾਈਡਾਂ ਤੋਂ, ਜਿਹੜਾ ਰੀਚਾਰਜ ਹੋਏਗਾ, ਸੋ ਉਹ ਖਦਸ਼ਾ ਵੀ ਐਸਈ ਸਾਹਿਬ ਨੇ ਸਾਰਾ ਦੂਰ ਕਰ ਦਿੱਤਾ ਹੈਗਾ ਵੇ। ਸੋ ਮੈਨੂੰ ਲੱਗਦਾ ਨਹੀਂ ਕੋਈ ਇਹੋ ਜਿਹੀ ਗੱਲ ਹੋਏਗੀ। ਸਾਰੇ ਭਰਾਵਾਂ ਨੂੰ ਅੱਗੇ ਆਉਣਾ ਚਾਹੀਦਾ। ਜਿਹੜੀ ਬੈਠਕ ਅੱਜ ਦੀ ਤੁਸੀਂ ਮੀਟਿੰਗ ਬੇਨਤੀਜਾ ਦੀ ਗੱਲ ਕਰਦੇ ਹੋ, ਕਦੇ ਵੀ ਕੋਈ ਮੀਟਿੰਗ ਬੇਨਤੀਜਾ ਨਹੀਂ ਨਿਕਲਦੀ। ਕੋਈ ਜਿਹੜੇ ਉਹਨਾਂ ਦੇ ਡਾਊਟ ਸਨ, ਅੱਜ ਕਾਫੀ ਡਾਊਟ ਉਹਨਾਂ ਦੇ ਕਲੀਅਰ ਹੋਏ ਨੇ। ਉਹ ਆਪਣੇ ਕਿਸਾਨ ਭਰਾਵਾਂ ਨੂੰ ਜਾ ਕੇ ਦੱਸਣਗੇ ਵੀ ਜਿਹੜਾ ਐਸਈ ਸਾਹਿਬ ਨੇ ਐਕਸਪਲੇਨ ਕੀਤਾ ਵੇ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਵੇਖੋ, ਇਹ ਵੀ ਕਿਸਾਨ ਆਗੂ ਨੇ, ਇਹਨਾਂ ਨੇ ਵੀ ਲੋਕਾਂ ਦੀਆਂ ਗੱਲਾਂ ਸੁਣ ਕੇ ਸਰਕਾਰ ਤੱਕ ਪਹੁੰਚਾਉਣੀਆਂ ਹੁੰਦੀਆਂ। ਇਹ ਕਿਸੇ ਵੇਲੇ ਮੌਕੇ 'ਤੇ ਫੈਸਲਾ ਨਹੀਂ ਲਿਆ ਜਾਂਦਾ। ਜਦੋਂ ਆਪਣੀ ਜਥੇਬੰਦੀ ਜਾ ਕੇ ਬੈਠਣਗੇ, ਗੱਲ ਕਰਨਗੇ, ਉਹਨਾਂ ਨੂੰ ਪੁਆਇੰਟ ਦੱਸਣਗੇ ਵੀ ਇਹਦੇ ਨੁਕਸਾਨ ਨਹੀਂ ਹੈਗੇ, ਤੇ ਮੈਂ ਪੂਰੀ ਤਰ੍ਹਾਂ ਆਸਵੰਦ ਆ ਵੀ ਅਸੀਂ ਅੱਜ ਜਾਂ ਕੱਲ੍ਹ ਇੱਕ ਅੱਧੇ ਦਿਨ ਦੇ ਵਿੱਚ ਇਹਨੂੰ ਪ੍ਰੋਜੈਕਟ ਨੂੰ ਕਾਮਯਾਬ ਕਰ ਲਵਾਂਗੇ।